हेलो गाइस, स्वागत है आपका Gillfamilyvlogs में। आज हम जा रहे हैं निशा बुआ के घर क्योंकि उनकी बेटी का जन्मदिन है। हमने रास्ते से केक ले लिया था, मम्मी ने पकड़ा हुआ है। और इधर है बनाना और इधर है एप्पल।
ਹਾਂਜੀ ਗਾਇਸ, ਕੀ ਹਾਲ ਚਾਲ ਆ ਸਾਰਿਆਂ ਦੇ? ਤੇ ਅਸੀਂ ਬਿਲਕੁਲ ਠੀਕ ਆ। ਤੇ ਗਾਇਸ, ਅਸੀਂ ਪਹੁੰਚ ਚੱਲੇ ਸੀਗੇ ਘਰ ਦੇ ਕੋਲ। ਤੇ ਅੱਜ ਨਾ ਬਾਰਿਸ਼ ਬਹੁਤ ਹੋ ਰਹੀ ਸੀ ਜਦੋਂ ਅਸੀਂ ਘਰੋਂ ਨਿਕਲੇ ਤੇ ਵਲੌਗ ਸਟਾਰਟ ਨਹੀਂ ਕੀਤਾ ਘਰੋਂ। ਤੇ ਇੱਧਰ ਅੰਸ਼ੂ ਵੀ ਟ੍ਰਿਪ ਤੇ ਗਿਆ ਹੋਇਆ ਸੀਗਾ ਤੇ ਇਹ ਵੀ ਥੋੜਾ ਲੇਟ ਪਹੁੰਚਿਆ ਆ ਘਰ। ਤੇ ਹੁਣ ਗੱਡੀ ਦੇ ਵਿੱਚ ਹੀ ਸੋ ਗਿਆ ਆ। ਇੱਧਰ ਪਿੱਛੇ ਐਂਜਲ ਬੈਠੀ ਆ, ਗਿੱਲ ਸਾਹਿਬ ਗੱਡੀ ਡਰਾਈਵ ਕਰ ਰਹੇ ਆ। ਤੇ ਬਣੇ ਰਹੋ ਸਾਰੇ ਵਲੌਗ ਦੇ ਨਾਲ ਤੇ ਵਲੌਗ ਪੂਰਾ ਦੇਖਿਓ ਆਪਣਾ। ਤੇ ਹੁਣ birthday ਪਾਰਟੀ ਤੇ ਚੱਲੇ ਆ, ਬਸ ਘਰ ਦੇ ਕੋਲ ਹੀ ਅਸੀਂ। ਚਲੋ ਦਿਖਾਉਂਦੇ ਆ ਤੁਹਾਨੂੰ ਘਰ ਪਹੁੰਚ ਕੇ।
ਮੰਮੀ।
ਸਤਿ ਸ਼੍ਰੀ ਅਕਾਲ। ਵਧਾਈਆਂ ਜਨਮ ਦਿਨ ਦੀਆਂ। ਸਤਿ ਸ਼੍ਰੀ ਅਕਾਲ ਮਾਸੀ। ਹਾਂਜੀ ਠੀਕ ਆ, ਵਧਾਈਆਂ ਤੁਹਾਨੂੰ ਪੋਤੀ ਦੇ ਜਨਮ ਦਿਨ ਦੀਆਂ। ਸਤਿ ਸ਼੍ਰੀ ਅਕਾਲ, ਵਧਾਈਆਂ। ਚੱਲ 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 ਅੰਜੂ। ਹਾਂਜੀ ਹਾਂਜੀ ਠੀਕ ਹੈ। ਚਲੋ ਆਜੋ ਆਜੋ।
ਹਾਂ, ਕਹਿੰਦਾ ਅੰਸ਼ੂ ਕਹਿੰਦਾ ਮੈਂ ਲੇਟ ਹੋ ਗਿਆ।
ਹਾਂ, ਇਹ 8 ਵਜੇ ਆਇਆ।
ਗੁਰਬਾਣੀ ਜੁਵੀ, ਕਿਹਦਾ birthday ਆ?
ਬਾਣੀ ਦਾ।
ਹਾਂ, ਬਾਣੀ ਦਾ।
ਇੱਧਰ ਨੂੰ ਆ ਜਾਣਾ ਸੀ ਤੁਸੀਂ ਵੀ, ਬਹਿ ਜਾਂਦੇ ਨਾਲ ਕਿੰਨਾ ਉੱਪਰ ਨੂੰ ਬਹਿ ਜਾਂਦੇ। ਇੱਧਰ ਨੂੰ ਹੋ ਜਾ ਜੀ, ਉੱਪਰ ਨੂੰ।
ਬਾਣੀ ਦਾ ਵੀ ਹੱਥ ਲਾ ਲਓ। ਬਾਣੀ ਆ, ਬਾਣੀ ਆ ਜੀ, ਆ ਜੀ।
ਹਾਏ, ਖੁਸ਼ ਹੋ ਗਈ।
ਸੋ ਹਾਂਜੀ ਗਾਇਜ਼, ਸਾਰਿਆਂ ਨੇ ਰੋਟੀ ਪਾਣੀ ਖਾ ਲਿਆ ਸੀਗਾ ਤੇ ਬੱਚਿਆਂ ਨੇ ਟਾਈਮ ਹੋ ਗਿਆ ਸੀਗਾ, 11 ਦੇ ਕਰੀਬ ਹੋ ਚੱਲਾ ਸੀਗਾ। ਤੇ ਇੱਧਰ ਲਵ ਵੀ ਸੋ ਗਈ ਸੀ, ਅੰਸ਼ੂ ਵੀ ਥੱਕਿਆ ਹੋਇਆ ਸੀਗਾ, ਇਸ ਕਰਕੇ ਉਹ ਵੀ ਸੋ ਗਿਆ ਆ। ਤੁਹਾਨੂੰ ਮੈਂ ਦਿਖਾਨੀ ਆ। ਇੱਧਰ ਦੇਖੋ, ਬੂਟ ਖੋਲ ਦੇ ਪੁੱਤ, ਬੂਟ ਖੋਲ ਕੇ ਪੈ ਜਾ, ਸਹੀ ਤਰ੍ਹਾਂ ਖੋਲ ਕੇ ਪੈ। ਆ ਦੇ। ਆ ਦੇਖੋ ਗਾਇਸ, ਉੱਪਰ ਲੱਗੀਆਂ ਸੀਗੀਆਂ ਲੜੀਆਂ ਹੀ ਆ ਨਾ, ਤੇ ਉਹ ਉਹਨਾਂ ਦੇ ਦੁਆਲੇ ਹੋਈ ਹੋਈ ਆ ਵੀ ਮੈਨੂੰ ਲਾਹ ਕੇ ਮੈਨੂੰ ਫੜਾਓ। ਤੇ ਉਹ ਹੁਣ ਮਾਸੀ ਜੀ ਲਾਹ ਕੇ ਸਿੱਟਣ ਗਏ ਆ ਬਾਹਰ ਡਸਟਬਿਨ ਦੇ ਵਿੱਚ, ਉਹ ਮੂੰਹ ਚ ਪਾਉਂਦੀ ਸੀਗੀ। ਆ ਬਾਣੀ, ਤੇ ਨੀਂਦ ਨਹੀਂ ਆਉਂਦੀ? 11 ਵੱਜ ਗਏ ਆ। ਹੈਂ?
ਹਾਂਜੀ, ਹੈਲੋ ਗਾਇਸ। ਬਾਣੀ ਠੀਕ ਆ ਜੀ? ਬਾਣੀ ਠੀਕ ਆ ਜੀ? ਬਾਣੀ ਠੀਕ ਆ ਜੀ? ਹੁਣ ਇੱਥੇ ਹੁਣ ਚਿੜੀਆ ਰਹਿੰਦੀ ਸੀ ਨਾ।
ਹਾਂਜੀ ਗਾਇਸ, ਮਾਰਨਿੰਗ ਟਾਈਮ ਅਸੀਂ ਆ ਗਏ ਸੀਗੇ ਕ੍ਰਿਸ਼ਨਾ ਮੰਦਿਰ ਮੱਥਾ ਟੇਕਣ। ਤੇ ਚਲੋ ਤੁਹਾਨੂੰ ਦਿਖਾਉਂਦੇ ਆ, ਇੱਥੇ ਦੇ ਵੀ ਦਰਸ਼ਨ ਕਰਾਉਂਦੇ ਆ ਕ੍ਰਿਸ਼ਨਾ ਮੰਦਿਰ ਦੇ ਵੀ। ਅਸੀਂ ਦਰਸ਼ਨ ਕਰਕੇ ਆ ਗਏ ਸੀਗੇ ਬਾਹਰ ਤੇ ਹੁਣ ਅਸੀਂ ਜਿੱਧਰ ਗਾਊਂ ਵਗੈਰਾ ਨੂੰ ਰੱਖਦੇ ਆ ਨਾ, ਤੇ ਅਸੀਂ ਉੱਧਰ ਆਏ ਸੀਗੇ ਗਊਸ਼ਾਲਾ 'ਚ ਨੂੰ, ਤੇ ਤੁਹਾਨੂੰ ਦਿਖਾਉਂਦੀ ਹਾਂ ਮੈਂ ਉੱਥੇ। ਆਹ ਦੇਖੋ ਗਾਇਸ, ਇੱਥੇ ਰੱਖੀਆਂ ਹੋਈਆਂ ਸਾਰੀਆਂ ਗਊਆਂ। ਇੱਥੇ ਜਿੱਦਾਂ ਲੋਕ ਆਉਂਦੇ ਆ, ਉਹਨਾਂ ਨੂੰ ਪ੍ਰਸ਼ਾਦਾ ਵਗੈਰਾ ਡਾਲਦੇ ਆ, ਚਾਰਾ ਵਗੈਰਾ ਪਾਉਂਦੇ ਆ।
ਉਧਰ ਵੀ ਚਲੋ। ਹਨੂਮਾਨ ਜੀ ਦੇ ਮੰਦਿਰ ਚ ਨਹੀਂ ਜਾਣਾ?